ਹਾਂਜੀ। ਚਾਰ ਪਦਾਰਥ ਜੇ ਕੋ ਮੰਗੇ।
ਜੇ ਕੋਈ ਚਾਰੇ ਪਦਾਰਥ ਮੰਗਦਾ ਹੋਵੇ, ਪਰ ਚਾਰ ਪਦਾਰਥ ਤੇ ਗਾਹਾਂ ਕੁਛ ਨਹੀਂ ਹੈ, ਇਹ ਤੋਂ ਕੁਛ ਨਹੀਂ ਹੋਰ ਸੰਸਾਰ 'ਚ ਕਿਤੇ ਵੀ, ਇਹ ਤੋਂ ਵੱਡੀ ਗੱਲ ਕੋਈ ਨਹੀਂ। ਜੇ ਕਿਸੇ ਨੂੰ ਚਾਰ ਪਦਾਰਥ ਚਾਹੀਦੇ ਹੋਣ, ਫਿਰ ਸਾਧ ਜਨਾਂ ਕੀ ਸੇਵਾ ਲੱਗ। ਉਹ ਕੀ ਸੇਵਾ ਲੱਗੇ? ਹੁਣ ਇੱਥੇ ਇਹਦਾ ਅਰਥ ਬਦਲ ਲਿਆ। ਜਿਹੜੇ ਕਹਿੰਦੇ ਸਾਧ ਜਨ ਨੇ ਉਹਨਾਂ ਦੀ ਸੇਵਾ 'ਚ ਲੱਗੇ, ਬਿਲਕੁਲ ਗਲਤ ਹੈ। ਤੁਸੀਂ ਸਾਧ ਜਨ ਕਿਵੇਂ ਬਣ ਗਏ ਬਈ? ਜਿਹੜੀ ਸਾਧ ਜਨ ਸੇਵਾ ਕਰਦੇ ਹੁੰਦੇ ਨੇ, ਉਸੇ ਸੇਵਾ ਲੱਗੇ, ਜਿਵੇਂ ਉਹ ਕਰਦੇ ਤੇ। ਜੇ ਕਿਸੇ ਨੇ ਵਕੀਲ ਬਣਨਾ, ਬੀਏ ਕਰਕੇ ਐਲਐਲਬੀ ਵਾਲੇ ਕਾਲਜ 'ਚ ਪੜ੍ਹੇ, ਉਹ ਪੜ੍ਹਾਈ ਕਰੇ ਤਾਂ ਬਣੂਗਾ। ਬਣਨਾ ਤੁਸੀਂ ਸਾਧ ਜਨ, ਉਹਨਾਂ ਦੀ ਸੇਵਾ ਕਰਕੇ ਕਿਵੇਂ ਬਣ ਜਾਓਗੇ? ਡਿਗਰੀ ਮਿਲੂਗੀ ਜਿਵੇਂ ਉਹਨੂੰ ਮਿਲੀ ਹੈ ਉਵੇਂ। Nanak ਦੀ ਸੇਵਾ ਨਾਲ ਨਹੀਂ ਕੁਝ ਮਿਲਿਆ ਲਹਿਣੇ ਨੂੰ। ਸੇਵਾ ਤਾਂ ਬਾਬੇ ਬੁੱਢੇ ਨੇ ਜ਼ਿਆਦਾ ਕੀਤੀ ਹੈ Nanak ਦੀ, ਗੁਰਿਆਈ ਨਹੀਂ ਮਿਲੀ। ਲੰਬਾ ਸਮਾਂ ਕੀਤੀ ਹੈ ਸੇਵਾ ਬਾਬੇ ਬੁੱਢੇ ਨੇ, ਕਈ ਗੁਰੂਆਂ ਦੀ ਕੀਤੀ ਹੈ, ਗੁਰਿਆਈ ਨਾ ਮਿਲ ਗਈ। ਉਹ ਸਾਰਾ ਕੋਰਸ ਉਵੇਂ ਕਰਨਾ ਪੈਣਾ ਤਾਂ ਜਿਵੇਂ Nanak ਨੇ ਕੀਤਾ, ਜਿਵੇਂ ਅੰਗਦ ਨੇ ਕੋਰਸ ਕੀਤਾ, ਉਹ ਕੋਰਸ ਫਿਰ ਰਾਮਦਾਸ ਨੇ ਕੀਤਾ, ਅਮਰਦਾਸ ਨੇ ਕੀਤਾ। ਜਿਹਨੇ ਜਿਹਨੇ ਉਹ ਕੋਰਸ ਉਵੇਂ ਕਰ ਲਿਆ, ਉਹਦੀ ਬਾਣੀ ਵੀ ਲਿਖੀ ਸਾਡੇ ਕੋਲ। ਜੇ ਉਹਨੇ ਕੋਰਸ ਕੀਤਾ, ਸਬੂਤ ਵੀ ਹੈ ਸਾਡੇ ਕੋਲ। ਇਹ ਤੋਂ ਬੜੀ ਸਬੂਤ ਹੋਰ ਕੀ ਹੋਊਗਾ? ਜਿਹੜਾ ਵੀ ਉਹ ਕੋਰਸ ਕਰਦਾ ਰਿਹਾ, ਉਹਦਾ ਇਮਤਿਹਾਨ ਦਿੰਦਾ ਰਿਹਾ, Gurbani ਸਾਡੇ ਕੋਲ ਹੈ। ਇਹ ਕੋਈ ਗਲਤੀ ਦੱਸੋ ਕੀ ਹੈ, ਫਰਕ ਦੱਸੋ ਕਿੱਥੇ? ਇਹ ਇੱਕ ਸਾਨੂੰ ਐਂ ਦਿੱਤਾ ਵੀ ਐਂ ਕਰਨਾ ਪਊਗਾ। ਜੋ ਸਾਧ ਜਨਾਂ ਨੇ ਕੰਮ ਕੀਤਾ, Nanak ਨੇ ਸਾਰੀ ਜ਼ਿੰਦਗੀ ਲਾਈ ਲੇਖੇ ਲਾਈ ਨਾ, ਫਿਰ ਅੰਗਦ ਨੇ ਲਾਈ। ਅੰਗਦ ਘਰ ਨੂੰ ਨਹੀਂ ਗਿਆ ਮੁੜ ਕੇ, ਪਿੰਡ ਨਾਗੇ ਕੀ ਸਰਾਇ ਅੰਗਦ ਦਾ। ਤੇ Nanak ਉਹ ਆ ਗਿਆ ਉੱਥੋਂ, ਉੱਥੋਂ ਕਹਿਤਾ ਵੀ ਭਾਈ ਤੂੰ ਜਾ, ਤਾਂ ਖਡੂਰ ਸਾਹਿਬ ਰਹਿ ਗਿਆ, ਉਰਲਾ ਸਤਲੁਜ ਤੇ ਉਰਲੇ ਪਾਸੇ ਨਹੀਂ ਟੱਪਿਆ। ਸਤਲੁਜ ਬਿਆਸ ਦੋਏ ਟੱਪਣੇ ਪੈਣੇ ਸੀ ਨਾ, ਤਾਂ ਨਾਗੇ ਕੀ ਸਰਾਇ ਮੁਕਤਸਰ ਕੋਲ ਹੈ ਨਾ, ਉੱਥੇ ਆਉਣਾ ਸੀ, ਪਿੰਡ ਨਹੀਂ ਆਇਆ।
ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ।
ਸਾਧ ਜਨਾਂ ਕੀ ਸੇਵਾ, ਜੋ ਸਾਧ ਜਨਾਂ ਕੀ ਸੇਵਾ, ਜਿਹੀ ਜੀ ਸੇਵਾ ਸਾਧ ਜਨ ਕਰਦੇ ਹੁੰਦੇ ਨੇ, ਸਾਧ ਜਨਾਂ ਨੂੰ ਕਰਨੀ ਚਾਹੀਦੀ ਹੈ, ਉਹ ਸੇਵਾ। ਸਾਧ ਜਨਾਂ ਦੀ ਸੇਵਾ ਨਹੀਂ, ਕੀ ਸੇਵਾ।
ਕੀ ਸੇਵਾ।
ਸਾਧ ਜਨਾਂ ਵਾਲੀ ਸੇਵਾ ਵਾਲੀ, ਤੇ ਸਾਧ ਜਨ ਸੇਵਾ ਕਰਦੇ ਨੇ, ਇਹੋ ਜਿਹੀ ਸੇਵਾ ਕਰਦੇ। ਹਾਂਜੀ, ਸਾਧ ਜਨ ਕੀ ਕਰਦੇ ਨੇ?
ਜੇ ਕੋ ਆਪਣਾ ਦੋ
ਸ਼ਬਦ ਦਾ ਲੰਗਰ ਚਲਾਉਂਦੇ ਨੇ। ਉਹ ਰੋਟੀਆਂ ਦਾ ਨਾ ਚਲਾਵੇ, ਸ਼ਬਦ ਦਾ ਚਲਾਵੇ ਲੰਗਰ। ਲੰਗਰ ਚੱਲੇ ਗੁਰ ਸ਼ਬਦ, ਤੋਟ ਨਾ ਆਵੇ ਖੱਟੀਏ, ਉਹ ਖੱਟੀ ਹੈ। ਰੋਟੀਆਂ ਦਾ ਲੰਗਰ ਚਲਾਉਣ ਲੱਗ ਗਏ, ਇਹਨੂੰ ਲੰਗਰ ਕਹਿ ਦਿੱਤਾ, ਸ਼ਬਦ ਦਾ ਕੌਣ ਚਲਾਊ?
ਵਾਹਿਗੁਰੂ
ਸਾਧ ਜਨਾਂ ਵਾਲੀ ਸੇਵਾ ਛੱਡਤੀ। ਸੰਤ ਕਹਾਉਣ ਲੱਗ ਗਏ, ਸਾਧ ਕਹਾਉਣ ਲੱਗ ਗਏ, ਸਾਧ ਜਨ ਬਣ ਕੇ ਬਹਿ ਗਏ, ਸੇਵਾ ਛੱਡਤੀ। ਉਹ ਲੰਗਰ ਸ਼ਬਦ ਦਾ ਕਿਉਂ ਨਹੀਂ ਚਲਾਇਆ ਫਿਰ ਤੁਸੀਂ? ਜੇ ਲੰਗਰ ਚਲਾਉਂਦੇ ਅੱਜ ਭੁੱਖੇ ਨਾ ਹੁੰਦੇ ਨਾਮ ਤੋਂ ਲੋਕ।
ਵਾਹਿਗੁਰੂ ਵਾਹਿਗੁਰੂ
Sikhi ਦੀ ਭੁੱਖ ਕਿਉਂ ਲੋਕਾਂ ਨੂੰ? Sikhi ਦੀ ਭੁੱਖ ਹੈ ਲੰਗਰ, ਉਹ ਲੰਗਰ ਚਲਾਉਂਦੇ ਰੋਟੀਆਂ। ਪਾ ਬਾਹਰਲੀ ਭੁੱਖ ਤਾਂ ਹੈ ਉਹਦੀ ਲੋਕਾਂ ਨੂੰ। ਹੁਣ ਕਿਹੜਾ ਗਰੀਬੀ ਹੈ, ਉਹ ਅੱਗੇ ਗਰੀਬੀ ਸੀ। ਕਿਸੇ ਦੇ ਆਟਾ, ਕਿਸੇ ਦੇ ਚੁੱਲ੍ਹਾ ਰੋਜ਼ ਤਪਦਾ ਸੀ, ਕਿਸੇ ਦੇ ਤਪਦਾ ਹੀ ਨਹੀਂ ਸੀ। ਪੁਰਾਣੇ ਜ਼ਮਾਨਿਆਂ ਦੀ ਗੱਲ ਹੈ ਇਹ, ਹੁਣ ਤਾਂ ਉਹੀ ਜਿਹੀ ਗੱਲ ਹੈ ਉਹਦੀ। ਸਾਧ ਜਨਾਂ ਦੀ ਔਰ ਕੀ ਦੇ ਵਿੱਚ ਫਰਕ ਪਾ ਲਿਆ। ਕਿ ਉਹਨਾਂ ਦੇ ਆਪਣੇ ਫਾਇਦੇ ਦੀ ਗੱਲ ਹੁੰਦੀ ਸੀ ਔਰ ਸੌਖਾ ਹੀ ਬਦਲਣਾ ਵੀ ਸੌਖਾ ਸੀ। ਆਮ ਲੋਕਾਂ ਨੂੰ ਵੀ ਇਹ ਗੌਰ ਨਹੀਂ ਕੀਤੀ ਆਮ ਲੋਕਾਂ ਨੇ। ਸਾਧ ਜਨਾਂ ਵਾਲੀ ਸੇਵਾ, ਜਿਵੇਂ ਉਹਨਾਂ ਨੇ ਸੇਵਾ ਕੀਤੀ ਹੈ, ਜਿਹਦੀ ਕੀਤੀ ਹੈ, ਜਿਹਦੀ ਕੀਤੀ ਹੈ। ਗੁਰ ਕੀ ਸੇਵਾ ਸ਼ਬਦ ਵਿਚਾਰ। ਗੁਰ ਕੀ ਸੇਵਾ ਕੀ ਹੁੰਦੀ ਹੈ? ਸ਼ਬਦ ਵਿਚਾਰ। ਸ਼ਬਦ ਵਿਚਾਰ ਕੀਤਾ ਸੀ Nanak ਨੇ, ਸ਼ਬਦ ਵਿਚਾਰੇ ਕਰਿਓ ਆਪ। ਇਹ ਸੇਵਾ ਸ਼ਬਦ ਨੂੰ ਰੜਕੋਗੇ, ਵਿੱਚੋਂ ਗਿਆਨ ਮਿਲੂਗਾ, ਆਪ ਖਾਓ।
ਵਾਹਿਗੁਰੂ ਵਾਹਿਗੁਰੂ
ਕਾਲ ਖਾਏ ਕਛ ਹੱਥੋਂ ਦੇ, Nanak ਰਾਹ ਪਛਾਣੇ ਸੇ।
ਪਿਛੋਂ ਦੇ ਪਛਾਣੈ ਸੇ।
ਹੌਲੀ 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 ਰਾਹ ਪਛਾਣ ਲੂ, ਸਾਰਾ ਹੀ ਦੇਖ ਲੂਗਾ। ਜੇ ਇਹ ਵੀ ਕਰਦਾ ਰਹੇ, ਕਾਲ ਖਾ ਕੇ ਕੁਛ ਵਿਚਾਰ ਕੇ ਸ਼ਬਦ ਆਪ ਖਾਵੇ ਤੇ ਉਹ ਹੋਰ ਕਿਸੇ ਨੂੰ ਹੱਥੋਂ ਦੇਵੇ।
ਵਾਹਿਗੁਰੂ, ਬਿਲਕੁਲ।
ਜਿੰਨਾ ਦਊਗਾ, ਜਿੰਨਾ ਵੰਡਿਆ ਜਾਊਗਾ, ਓਨਾ ਵਧੂਗਾ, ਘਟਦਾ ਨਹੀਂ ਹੈ, ਘਟਦਾ ਹੁੰਦਾ ਹੀ ਨਹੀਂ।